ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਪੰਜਾਬ ਦੇ ਨੌਜਵਾਨ ਵੀਰਾਂ ਨੂੰ, ਮਾਈ ਭਾਈ ਨੂੰ, ਹਰ ਇੱਕ ਨਗਰ ਨੂੰ, ਜਿੱਥੇ ਕਿ ਪਾਣੀ ਤੋਂ ਬਚੇ ਹੋਏ ਲੋਕ ਨੇ, ਜਿੱਥੇ ਪਾਣੀ ਨਹੀਂ ਆਇਆ, ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਅੱਜ ਸਾਨੂੰ ਪੰਜਾਬ ਦੇ ਉਹਨਾਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖਲੋਣ ਦੀ ਜ਼ਰੂਰਤ ਆ, ਜਿਹੜੇ ਉਸ ਪਾਣੀ ਦੀ ਲਪੇਟ ਦੇ ਵਿੱਚ ਆ ਗਏ, ਚਾਹੇ ਉਸ ਪਾਣੀ ਦੇ ਪ੍ਰਕੋਪ ਦੇ ਵਿੱਚ ਇਸ ਟਾਈਮ 'ਤੇ ਫਸੇ ਹੋਏ ਨੇ। ਅਤੇ ਅਸੀਂ ਸਾਰੇ ਜਾਣੇ ਇਹ ਜ਼ਿੰਮੇਵਾਰੀ ਸਮਝੀਏ, ਸਰਕਾਰਾਂ ਦੀ ਜ਼ਿੰਮੇਵਾਰੀ ਨਾ ਸਮਝੀਏ, ਅਸੀਂ ਆਪਣੀ ਇਨਸਾਨੀਅਤ ਦੀ ਜ਼ਿੰਮੇਵਾਰੀ ਵੀ ਸਮਝੀਏ। ਸਰਕਾਰਾਂ ਆਪਣਾ ਕੰਮ ਕਰੀ ਜਾਣਾ ਵਾ ਜਿੰਨਾ ਕੁ ਉਹਨਾਂ ਕੋਲੋਂ ਹੈਸੀਅਤ ਹੋਈ, ਕਿਉਂਕਿ ਸਰਕਾਰਾਂ ਆਪਣੇ ਆਸ਼ੇ ਅਨੁਸਾਰ ਕੰਮ ਕਰਦੀਆਂ ਅਤੇ ਜਿਹੜਾ ਸੇਵਾ ਕਰਨ ਵਾਲਾ ਹੁੰਦਾ ਵਾ ਉਹਦਾ ਆਸਾ ਇੱਕੋ ਹੁੰਦਾ ਪਰਮਾਤਮਾ 'ਤੇ ਕਿ ਜਿੰਨੀ ਵੱਧ ਤੋਂ ਵੱਧ ਕਿਸੇ ਦੀ ਮਦਦ ਹੋ ਜੇ, ਉਹ ਸੋਚ ਰੱਖ ਕੇ ਚੱਲਦਾ ਵਾ। ਅਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਕਹਿੰਦਾ ਵਾਂ ਕਿ ਜਿਹੜੇ ਪਿੰਡ ਹੜ੍ਹ ਤੋਂ ਬਚੇ ਨੇ, ਉਹ ਪਿੰਡਾਂ ਦੇ ਵਿੱਚ ਆਪੋ ਆਪਣੇ ਨਗਰ ਦੇ ਵਿੱਚੋਂ ਸੇਵਾ ਇਕੱਠੀ ਕਰਕੇ ਔਰ ਕੋਸ਼ਿਸ਼ ਕੀਤੀ ਜਾਵੇ ਜਿੱਥੇ ਜਿੱਥੇ ਵੀ ਜ਼ਰੂਰਤ ਆ, ਉਹਨਾਂ ਜ਼ਰੂਰਤਮੰਦ ਲੋਕਾਂ ਤੱਕ ਉਹ ਸੇਵਾ ਪਹੁੰਚਾਈ ਜਾਵੇ। ਇਹ ਸਾਡੀ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ। ਔਰ ਖਾਸ ਕਰਕੇ ਜਿਵੇਂ ਰਾਤ ਦਾ ਰਾਵੀ ਦੇ ਵਿੱਚ ਹੜ੍ਹ ਆਉਣ ਦੇ ਨਾਲ, ਰਾਵੀ ਦਾ ਬੰਨ੍ਹ ਟੁੱਟਣ ਦੇ ਨਾਲ ਡੇਰਾ ਬਾਬਾ ਨਾਨਕ ਵਾਲਾ ਏਰੀਆ ਪ੍ਰਭਾਵਿਤ ਆ, ਅਜਨਾਲੇ ਵਾਲਾ ਏਰੀਆ ਪ੍ਰਭਾਵਿਤ ਆ, ਅਗਾਂਹ ਉਹਨੇ ਰਾਜਾ ਸਾਂਸੀ ਨੂੰ ਵੀ ਮਾਰ ਕਰਨੀ ਆ ਕਿ ਕਿਉਂਕਿ ਨਿਮਾਣ ਵਾਲੇ ਬੰਨੇ ਨੂੰ ਤੁਹਾਨੂੰ ਪਤਾ ਹੀ ਆ ਪਾਣੀ ਦਾ ਜਿਹੜਾ ਵਹਾਅ ਉਹ ਰਹਿੰਦਾ ਹੀ ਰਹਿੰਦਾ ਵਾ। ਅਸੀਂ ਕੋਸ਼ਿਸ਼ ਕਰੀਏ, ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ, ਪੰਜਾਬ ਦੇ ਜਿੰਨੇ, ਮੈਂ ਕੱਲ੍ਹ ਵੀ ਅਪੀਲ ਕੀਤੀ ਸੀ, ਭਾਵੇਂ ਕੋਈ ਕਾਂਗਰਸੀ ਆ, ਭਾਵੇਂ ਕੋਈ ਅਕਾਲੀ ਆ ਅਤੇ ਭਾਵੇਂ ਕੋਈ ਝਾੜੂ ਵਾਲਾ ਅਤੇ ਭਾਵੇਂ ਕੋਈ ਹਾਥੀ ਵਾਲਾ ਅਤੇ ਭਾਵੇਂ ਕੋਈ ਸੰਪਰਦਾਵਾਂ ਜਥੇਬੰਦੀਆਂ ਵਾ, ਸਾਰੀਆਂ ਜਿਹੜੀਆਂ ਇਕਜੁੱਟ ਹੋ ਕੇ ਅਸੀਂ ਪੰਜਾਬ ਦੇ ਵਿੱਚ ਜਿਹੜਾ ਇਸ ਟਾਈਮ 'ਤੇ ਪਾਣੀ ਦਾ ਪ੍ਰਕੋਪ, ਜਿਹਦੇ ਨਾਲ ਪੰਜਾਬ ਜਿਹੜਾ ਇਸ ਟਾਈਮ 'ਤੇ ਚਾਲੀ ਪਰਸੈਂਟ ਲੋਕ ਜਿਹੜੇ ਆ ਉਹ ਪਾਣੀ ਦੀ ਗ੍ਰਿਫਤ ਦੇ ਵਿੱਚ ਆ, ਅਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਈਏ ਅਤੇ ਉਹਨਾਂ ਦੀ ਮਦਦ ਕੀਤੀ ਜਾਵੇ। ਜਿੱਥੇ ਚਾਰੇ ਦੀ ਲੋੜ ਹੈ ਉੱਥੇ ਚਾਰਾ ਪਹੁੰਚਾਇਆ ਜਾਵੇ, ਕਿਉਂਕਿ ਇੱਕ ਬੰਦਾ ਕਿਸੇ ਦੀ ਮਦਦ ਨਹੀਂ ਕਰ ਸਕਦਾ। ਇਹ ਮਦਦ ਸੰਗਤ ਇਕੱਠੀ ਹੋ ਕੇ ਹੁੰਬਲਾ ਮਾਰੂਗੀ, ਸੰਗਤ ਇਕਜੁੱਟ ਹੋਊਗੀ ਅਤੇ ਫਿਰ ਦਰਿਆ ਨੂੰ ਵੀ ਬੰਨ੍ਹ ਲੱਗ ਸਕਦਾ ਵਾ। ਅਤੇ ਇਹ ਜਿਹੜੀ ਮੁਸੀਬਤ ਦੀ ਘੜੀ 'ਚ ਸਾਨੂੰ ਇਕਜੁੱਟ ਹੋ ਕੇ ਖੜ੍ਹੇ ਹੋਣ ਦੀ ਲੋੜ ਆ। ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਗੁਰਸਿੱਖ ਵੀਰ ਆ, ਦਾਨੀ ਵੀਰ ਆ, ਜਿਹੜੇ ਅੱਗੇ ਵੀ ਪੰਜਾਬ ਦਾ ਭਲਾ ਸੋਚਦੇ ਆ, ਉਹਨਾਂ ਨੂੰ ਵੀ ਅਪੀਲ ਆ ਕਿ ਤੁਸੀਂ ਵੀ ਇੱਕ ਜ਼ਿੰਮੇਵਾਰ ਲੋਕਾਂ ਨੂੰ ਮਦਦ ਭੇਜੋ ਅਤੇ ਉਹਨਾਂ ਲੋਕਾਂ ਤੱਕ ਪਹੁੰਚਾਈ ਜਾਵੇ ਔਰ ਮਦਦ ਉਹਨਾਂ ਹੱਥਾਂ 'ਚ ਹੀ ਜਾਵੇ ਜਿਨ੍ਹਾਂ ਨੂੰ ਜ਼ਰੂਰਤ ਆ। ਇਹ ਬਾਰ-ਬਾਰ ਅਸੀਂ ਅਪੀਲ ਕਰ ਰਹੇ ਹਾਂ, ਕਿਉਂਕਿ ਅਸੀਂ ਕਿਸੇ 'ਤੇ ਸਵਾਲ ਨਹੀਂ ਕਰਦੇ, ਪਰ ਇਸ ਕਰਕੇ ਜੇ ਆਪਾਂ ਸੁਚਾਰੂ ਤਰੀਕੇ ਨਾਲ ਸੇਵਾ ਕਰਾਂਗੇ ਤਾਂ ਵੰਡੇ ਆਉਂਦੀ ਮਦਦ ਸਾਰਿਆਂ ਤੱਕ ਪਹੁੰਚ ਜੂਗੀ। ਅਤੇ ਜੇ ਆਪਾਂ ਇੱਕ ਬੰਦਾ ਇੱਕ ਜਗ੍ਹਾ ਇਕੱਠੀ ਕਰ ਲੂਗਾ ਤਾਂ ਹੋ ਸਕਦਾ ਕਿ ਉਸ ਚੀਜ਼ ਦੀ ਜਿਹੜੀ ਆ ਆਪਾਂ ਉਨੀ ਵਰਤੋਂ ਨਾ ਕਰ ਸਕੀਏ ਜਿੰਨੀ ਖਰਾਬ ਹੋ ਜਾਵੇ। ਮੇਰਾ ਕਹਿਣ ਤੋਂ ਭਾਵ ਹੈ, ਸਮਝਾਉਣ ਤੋਂ ਭਾਵ ਆ ਕਿ ਅਸੀਂ ਵੰਡ ਵਰਤ ਕੇ ਇਸ ਟਾਈਮ 'ਤੇ ਜਿਹੜਾ ਵਾ ਦੁੱਖ ਦੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣਾ ਵਾ। ਔਰ ਮੇਰੀ ਅਪੀਲ ਆ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਔਰ ਸੰਪਰਦਾਵਾਂ ਨੂੰ, ਜਥੇਬੰਦੀਆਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਔਰ ਜਿਹੜੇ ਵੀਰ ਜਿਨ੍ਹਾਂ ਦੇ ਪਿੰਡ ਅੱਜ ਹੜ੍ਹ ਦੀ ਮਾਰ ਤੋਂ ਬਚੇ ਨੇ, ਉਹ ਆਪਣੇ ਪਿੰਡਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਪੰਡਾਂ ਇਕੱਠੀਆਂ ਕਰਨ। ਮੰਨ ਲਓ ਜੇ ਸੱਠ ਘਰ ਆ ਅਤੇ ਜੇ ਦੋ ਦੋ ਪੰਡਾਂ ਵੀ ਦਿੰਦੇ ਆ ਤਾਂ ਤੁਸੀਂ ਦੇਖ ਲਓ ਕਿੰਨੀਆਂ ਟਰਾਲੀਆਂ ਜਿਹੜਾ ਵਾ ਡੰਗਰਾਂ ਦੇ ਲਈ ਚਾਰਾ ਹੋ ਜਾਂਦਾ ਵਾ। ਅਤੇ ਸਿੱਖ ਦਾ ਫਰਜ਼ ਹੀ ਆ ਗਊ ਅਤੇ ਗਰੀਬ ਦੀ ਰੱਖਿਆ ਕਰਨੀ, ਅਤੇ ਅੱਜ ਅਸੀਂ ਉਹ ਫਰਜ਼ ਨਿਭਾਈਏ। ਕਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਇਸ ਧਰਤੀ ਦੇ ਵਾਸਤੇ ਆਪਣੇ ਚਾਰ ਸਾਹਿਬਜ਼ਾਦੇ ਕੁਰਬਾਨ ਕਰ ਦਿੱਤੇ, ਆਪਣੇ ਪਿਤਾ ਜੀ ਦੀ ਕੁਰਬਾਨੀ ਦੇ ਦਿੱਤੀ ਔਰ ਅਨੇਕਾਂ ਸਿੰਘ ਸ਼ਹੀਦ ਹੋ ਗਏ। ਔਰ ਅੱਜ ਸਾਨੂੰ ਉਸ ਫਲਸਫੇ 'ਤੇ, ਉਸ ਮਿਸ਼ਨ 'ਤੇ, ਉਸ ਸੋਚ 'ਤੇ ਚੱਲਣ ਦੀ ਲੋੜ ਆ। ਅਤੇ ਚਲੋ ਸਾਰੇ ਜਾਣੇ ਰਲ ਮਿਲ ਕੇ ਹੜ੍ਹ ਪੀੜਤਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।